ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 68 ਤੀਰਥ ਸਗਲ ਪੁੰਨ ਜੀਅ ਦਇਆ ਪਰਵਾਨੁ ਇਸ ਪਰਥਾਏ saakhi. ਗਜਨੀ ਦੇ ਬਾਦਸ਼ਾਹ ਦਾ ਨੌਕਰ ਇੱਕ ਦਿਨ ਜੰਗਲ ਵਿੱਚ ਸ਼ਿਕਾਰ ਕਰਨ ਗਿਆ ਤਾਂ ਇੱਕ ਹਰਨੀ ਉਸ ਨੂੰ ਨਜ਼ਰੇ ਪਈ। ਉਸ ਦੇ ਪਿੱਛੇ ਉਹ ਦੌੜਿਆ ਤਾਂ ਹਰਨੀ ਝਾੜੀ ਵਿੱਚ ਲੁਕ ਗਈ। ਉਸ ਦਾ ਬੱਚਾ ਪਿੱਛੇ ਨਾ ਦੌੜ ਸਕਿਆ ਤਾਂ ਉਹ ਬੱਚੇ ਨੂੰ ਲੈ ਕੇ ਤੁਰ ਪਿਆ। ਆਪਣੇ ਬੱਚੇ ਨੂੰ ਫੜਿਆ ਹੋਇਆ ਵੇਖ ਕੇ ਹਿਰਨੀ ਵੀ ਉਹਦੇ ਪਿੱਛੇ-ਪਿੱਛੇ ਚੱਲ ਪਈ ਤੇ ਗੁਲਾਮ ਨੇ ਪਰਤ ਕੇ ਵੇਖਿਆ ਕਿ ਹਿਰਨੀ ਪਿੱਛੇ ਆਉਂਦੀ ਹੈ ਤੇ ਬੱਚੇ ਦੇ ਸਨੇਹ ਵਿੱਚ ਉਹਦੇ ਨੇਤਰਾਂ ਵਿੱਚੋਂ ਜਲ ਵਗ ਰਿਹਾ ਹੈ। ਜਦ ਉਹ ਖਲੋ ਜਾਵੇ ਤੇ ਹਰਨੀ ਵੀ ਖਲੋ ਜਾਵੇ ਤੇ ਜਦ ਉਹ ਤੁਰੇ ਤੇ ਉਹ ਵੀ ਉਹਦੇ ਪਿੱਛੇ-ਪਿੱਛੇ ਤੁਰ ਪਵੇ। ਜਦੋਂ ਨਗਰ ਦੇ ਨੇੜੇ ਗਿਆ ਤਾਂ ਉਸਦੇ ਮਨ ਵਿੱਚ ਬੜੀ ਦਇਆ ਆਈ ਤੇ ਉਸਨੇ ਵਿਚਾਰ ਕੀਤਾ ਕਿ ਇਸ ਬੱਚੇ ਦੇ ਮਾਸ ਨਾਲ ਮੈਨੂੰ ਥੋੜ੍ਹਾ ਚਿਰ ਹੀ ਸਵਾਦ ਆਵੇਗਾ ਤੇ ਹਿਰਨੀ ਨੂੰ ਬਹੁਤ ਵੱਡਾ ਦੁੱਖ ਲੱਗੇਗਾ। ਐਸਾ ਵਿਚਾਰ ਕੇ ਉਸਨੇ ਹਿਰਨੀ ਦੇ ਬੱਚੇ ਨੂੰ ਛੱਡ ਦਿੱਤਾ ਤੇ ਹਿਰਨੀ ਆਪਣੇ ਬੱਚੇ ਨੂੰ ਨਾਲ ਲੈ ਕੇ ਅਸੀਸਾਂ ਦਿੰਦੀ ਹੋਈ ਜੰਗਲ ਨੂੰ ਚਲੀ ਗਈ ਤੇ ਇਹ ਆਪਣੇ ਘਰ ਨੂੰ ਚਲਾ ਆਇਆ। ਰਾਤ ਨੂੰ ਜਦ ਇਹ ਸੁੱਤਾ ਤਾਂ ਸੁਪਨੇ ਵਿੱਚ ਉਸ ਨੂੰ ਕਿਸੇ ਫਕੀਰ ਨੇ ਕਿਹਾ ਕਿ ਤੂੰ ਅੱਜ ਹਰਨੀ ਦੇ ਬੱਚੇ ਤੇ ਦਇਆ ਕੀਤੀ ਹੈ ਤੇ ਇਹ ਦਇਆ ਦਰਗਾਹ ਵਿੱਚ ਪ੍ਰਵਾਨ ਹੋਈ ਹੈ, ਇਸ ਕਰਕੇ ਤੈਨੂੰ ਬਦਲੇ ਵਿੱਚ ਬਾਦਸ਼ਾਹੀ ਪ੍ਰਾਪਤ ਹੋਵੇਗੀ। ਗਜਨੀ ਦੇ ਬਾਦਸ਼ਾਹ ਦਾ ਕੋਈ ਲੜਕਾ ਨਹੀਂ ਸੀ। ਥੋੜ੍ਹੇ ਦਿਨਾਂ ਪਿੱਛੋਂ ਇਸ ਨੂੰ ਬਾਦਸ਼ਾਹੀ ਦੇ ਕੇ ਉਹ ਮਰ ਗਿਆ ਤੇ ਇਹ ਬਾਦਸ਼ਾਹ ਬਣ ਗਿਆ। ਸੰਗਤ ਜੀ, ਇਸ saakhi ਦਾ ਜੋ ਭਾਵ ਹੈ ਕਿ ਜੀਅ ਤੇ ਦਇਆ ਕਰਨ ਦਾ ਇਤਨਾ ਫਲ ਹੈ ਕਿ ਜੀਅ ਮਾਤਰ ਤੇ ਦਇਆ ਕਰਕੇ ਉਹਨਾਂ ਨੂੰ ਇੰਨਾ ਵੱਡਾ ਫਲ ਪ੍ਰਾਪਤ ਹੋਇਆ ਕਿ ਬਾਦਸ਼ਾਹਤ ਮਿਲ ਗਈ। ਭਾਵ ਦਇਆ ਪਰਮ ਧਰਮ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।